ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਤੁਸੀਂ ਜੁੜ ਚੁੱਕੇ ਹੋ Agaaz ਚੈਨਲ ਦੇ ਨਾਲ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਬਾਈ ਜੋ ਸੋਸ਼ਲ ਮੀਡੀਆ ਉੱਤੇ ਆ ਵੀਡੀਓ ਵਾਇਰਲ ਹੋ ਰਹੀ ਹੈ ਇੱਕ, ਜੋ ਫੌਜਨ ਭੈਣ ਆ ਅਚਾਰ ਪਾਉਂਦੇ ਹੋਏ ਨੂੰ ਰੋਕ ਰਹੀ ਹੈ ਟਰੈਕਟਰ ਦੇ ਸਾਹਮਣੇ ਆਪਦੇ ਬੱਚੇ ਨੂੰ ਡੇ- ਅ, ਡੇਗਣ ਦੀ ਕੋਸ਼ਿਸ਼ ਕਰ ਰਹੀ ਆ। ਅਸਲ ਦੇ ਵਿੱਚ ਜੋ ਇਹ ਸਾਰੀ ਗੱਲ ਆ ਬਾਈ ਜੀ, ਜੋ ਆਪਣਾ ਫੌਜੀ ਭਰਾ ਉਹ ਡਿਊਟੀ ਦੇ ਉੱਤੇ ਇਸ ਟਾਈਮ ਤੇ ਉਹਦੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਉਹਦੇ ਘਰਦਿਆਂ ਵੱਲੋਂ ਜਾਂ ਅ, ਜੋ ਉਹਦੇ ਘਰਦੇ ਨੇ ਆ ਦੇਖ ਦੇਖ ਸਕਦੇ ਹਾਂ ਆਪਾਂ। ਤੇ ਜਿਹੜੀ ਫੌਜਨ ਆ ਵਿਚਾਰੀ, ਫੌਜੀ ਦੀ ਘਰ ਵਾਲੀ ਜੋ ਕਹਿ ਸਕਦੇ ਹਾਂ ਆਪਾਂ, ਭੈਣ ਆਪਣੀ ਇਕੱਲੀ ਆ ਵਿਚਾਰੀ ਇੱਥੇ ਤੇ ਇਹਦੇ ਨਾਲ ਧੱਕਾ ਕੀਤਾ ਜਾ ਰਿਹਾ ਤੇ ਆਪਦਾ ਇਨਸਾਫ ਮੰਗ ਰਹੀ ਆ। ਮੀਡੀਆ ਵੀ ਇੱਥੇ ਪਹੁੰਚਿਆ ਹੋਇਆ ਤੇ ਨਿਹੰਗ ਸਿੰਘ ਵੀਰ ਵੀ ਪਹੁੰਚੇ ਹੋਏ ਨੇ ਬਾਈ। ਤੇ ਬਾਕੀ ਆਪਾਂ ਦਿਖਾਉਣਾ ਤੁਹਾਨੂੰ ਕਿ ਸਾਰੇ ਵੀਡੀਓ ਦੇ ਵਿੱਚ, ਪਰ ਅ, ਭੈਣ ਦੇ ਨਾਲ ਧੱਕਾ ਹੋ ਰਿਹਾ, ਉਹਦੀ ਜ਼ਮੀਨ ਦੇ ਉੱਤੇ ਕਬਜ਼ਾ ਕਬਜ਼ਾ ਕੀਤਾ ਜਾ ਰਿਹਾ। ਜੋ ਭੈਣ ਦਾ ਕਹਿਣਾ ਹੈਗਾ ਵੀ ਇਹ ਜਿਹੜੀ ਜ਼ਮੀਨ ਆ ਸਾਡੀ ਹੈ ਤੇ ਜੋ ਘਰਦੇ ਨੇ ਉਹ ਕਹਿ ਰਹੇ ਵੀ ਅਸੀਂ ਇੱਥੋਂ ਪੰਜ ਤੋਂ ਸੱਤ ਅ, ਪਿਛਲੇ ਵੀਹ ਸਾਲਾਂ ਤੋਂ ਇੱਥੇ ਅਚਾਰ ਪਾ ਰਹੇ ਹਾਂ ਅਸੀਂ ਆਪਦਾ। ਤੇ ਸਾਰੀ ਵੀਰ ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਬਈ ਕੀ ਗੱਲਬਾਤ ਆ ਸਾਰੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਆਪਦੇ ਕਮੈਂਟ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੇਣਾ।
ਆ ਦੇਖੋ ਨਿੱਕੇ ਨਿੱਕੇ ਬਲੂਰਾਂ ਨੂੰ ਐ ਟਰੈਕਟਰ ਮੂਰੇ ਡੇਗਦੇ ਨੇ ਜੀ।
ਨਾ ਵੀ ਹੁਣ ਤੁਸੀਂ ਇਹਨਾਂ ਨੂੰ ਰੋਕ ਰਹੇ ਹੋ ਕਿ ਨਹੀਂ ਆ ਆਪ ਫੜ ਲੈ ਖੁਦ ਫੜ ਲੈ
ਆ ਦੇਖੋ ਨਿੱਕੇ ਨਿੱਕੇ ਬਲੂਰਾਂ ਨੂੰ ਨਾ ਡੇਗੋ ਡੇਗੋ ਜੀ
ਦੇਖ ਸਕਦੇ ਹੋ ਦੋਸਤੋ, ਜੋ ਚਾਰ ਪਾਉਣਾ ਸੀ, ਚਾਰ ਪਾਉਣ ਤੋਂ
ਹੁਣ ਕਾਹਤੋਂ ਬੰਦ ਕਰਿਆਗਾ?
ਨਾ ਨਾ ਨਿੱਕੇ ਨਿੱਕੇ ਬਲੂਰਾਂ ਨੂੰ ਆ ਦੇਖੋ ਜੀ
ਚਲਾ ਹੁਣ ਹੁਣ ਕਾਹਤੋਂ ਬੰਦ ਕਰਿਆਗਾ? ਸਾਡੀ ਜਗ੍ਹਾ ਦੇ ਵਿੱਚ ਤੁਸੀਂ ਚਾਰ ਪਾ ਰਹੇ ਹੋਗੇ, ਕਿਵੇਂ ਪੈਣ ਦੇ ਦੀ ਅਸੀਂ?
ਸਰੇਆਮ ਧਮਕਾ ਰਹੇ ਨੇ ਜੀ ਬੇਟੇ ਨੂੰ ਸਰੇਆਮ ਕਿ ਮੇਰੇ ਤੋਂ ਉੱਤੇ ਟਰੈਕਟਰ ਚਾੜੋ। ਆ ਦੇਖੋ ਸਰੇਆਮ ਧਮਕਾ
ਆਹ ਦੇਖੋ
ਹਾਂ ਮੈਂ ਰੋਕ ਰਹੀ ਹਾਂ ਸਾਡੀ ਜਗ੍ਹਾ ਜੇ ਇੱਥੇ ਤਾਂ ਹੀ ਰੋਕ ਰਹੇ ਹਾਂਗੇ ਅਸੀਂ ਕਬਜ਼ਾ ਕਰਨ ਤੋਂ।
ਰਹੇ ਨੇ ਜੀ ਕਿਉਂ ਚਾੜੀ? ਅਸੀਂ ਤਰਸ ਦੇ ਆਧਾਰ ਤੇ ਨਹੀਂ ਮਾਰਿਆ ਅਸੀਂ ਕਿਉਂ
ਕਿਉਂ ਰੋਕ ਰਹੇ ਹੋ ਜੀ?
ਸਾਡੀ ਜਗ੍ਹਾ ਦੇ ਵਿੱਚ ਚਾਰ ਆ
ਸਰੇਆਮ ਇਨਸਾਨ ਤੇ ਚਾੜੀਏ
ਪਹਿਲਾਂ ਜਵਾਕ ਨੂੰ ਉੱਥੇ ਪਾਤਾ ਇਹਨੇ
ਸਾਡਾ ਬੋਰ ਆ ਜੀ ਸਾਰਾ ਸਾਡਾ ਰਸਤਾ ਬੰਦ ਕਰਤਾ, ਸਾਡਾ ਬੋਰ ਬੰਦ ਕਰਦੇ ਨੇਗੇ ਉਹ ਅਸੀਂ ਉਹ ਅਸੀਂ ਨਾ ਮਜਬੂਰੀ ਚ ਲਾਇਆ ਜਦੋਂ ਸਾਡਾ ਬੋਰ ਇੱਥੇ ਖੜਾ-
ਉਹ ਦੇਖੋ ਜੀ ਬੋਰ ਇਹਨਾਂ ਦਾ ਉੱਧਰ ਦੇਖੋ, ਉੱਧਰ 5 ਲੱਖ ਕਾਹਤੋਂ ਲਾਇਆ ਜੀ ਆਹ ਬੋਰ ਹੈ ਉਹ ਦੇਖੋ ਆ ਆ ਆ ਵੱਡਿਆ ਵੀ
ਅਦਾਲਤ
ਆ ਚਾਰ ਪਾਉਣ ਦੇ ਲਈ ਅੱਜ ਧਰਨਾ ਲਾਇਆ ਸੀ ਯੂਨੀਅਨਾਂ ਨੇ।
ਤੇਰੇ ਕੋਲੇ ਕੀ ਸਬੂਤ ਆ ਵੀ ਅਸੀਂ ਨੇ ਵੱਢਿਆ ਦੇ ਸਬੂਤ ਤੂੰ ਦੇ
ਬਾਕੀ ਰਹਿੰਦਾ ਅਹ, ਕੇਸ ਚੱਲਦਾ ਜੀ ਜਦੋਂ ਅਦਾਲਤ 'ਚ ਕੇਸ ਹੈਗਾ ਉਹਦੀ
ਫੌਜੀ ਦਾ ਨਾਮ
ਤੂੰ ਸਬੂਤ ਦੇ
ਲੋੜ ਹੀ ਨਹੀਂ ਕਰਨ ਦੀ ਗੱਲ ਇਹਨਾਂ ਨੂੰ।
ਕਿਹਾ ਵੀ ਮੈਂ ਉਹਨੇ ਵੱਡੇ ਕਰੇ ਨੇ ਗੁਰਦੁਆਰਾ ਸਾਹਿਬ ਜਾ
ਝੂਠ ਬੋਲਣ ਨੂੰ ਤਾਂ ਜਿਹੜਾ ਕੁਛ ਮਰਜ਼ੀ ਆ ਬੋਲੀ ਜਾਵੋ। ਤੁਹਾਡੇ ਤੁਹਾਡੇ ਜਿਹੜੇ 50 ਬੰਦੇ ਖੜੇ ਨੇ, ਤੁਸੀਂ ਇਹਨਾਂ ਦੇ ਜ਼ੋਰ ਤੇ ਝੂਠ ਬੋਲਦੇ ਆ।
ਮੈਂ ਕੱਲਾ ਕਹਿਣਾ ਘਰੇ ਗੁਰਦੁਆਰਾ ਸਾਹਿਬ ਮੱਥਾ ਟੇਕਣਾ
ਕੱਲੀ ਲੇਡੀਜ਼ ਦਾ ਫਾਇਦਾ ਚੱਕ ਰਹੇ ਹੋਗੇ ਤੁਸੀਂ, ਕੱਲੀ ਲੇਡੀਜ਼ ਦਾ ਫਾਇਦਾ ਚੱਕ ਰਹੇ ਹੋ।
ਇਹਦਾ ਕੰਮ ਹੀ ਇਹ
ਸਾਰੇ ਬੰਦੇ ਤੁਸੀਂ ਨੇ ਬੁਲਾਏ ਨੇ, ਤੁਹਾਡੀ ਮੇਰ ਚ ਬੋਲ ਰਹੇ ਨੇ। ਜੇ ਸ- ਮੈਂ ਇੱਥੇ ਕੱਲੀ ਖੜੀ ਹਾਂ, ਤੁਸੀਂ ਤਾਂ ਫਾਇਦਾ ਚੱਕ ਰਹੇ ਹੋਗੇ। ਮੇਰੇ ਘਰ ਵਾਲਾ ਫੌਜ ਦੇ ਵਿੱਚ ਹੈਗਾ।
ਤੁਹਾਨੂੰ ਵਧੀਆ ਬੋਲਣਾ ਆਉਂਦਾ ਜੀ ਇਸ ਇਹ ਤਾਂ ਬਹੁਤ ਵਧੀਆ ਬੋਲਣਾ ਆਉਂਦਾ ਹਾਂਜੀ ਹਾਂ ਨਾ ਨਾ ਨਹੀਂ ਤੁਹਾਡਾ ਉਰੇ ਲੈਣਾ ਨਹੀਂ ਦੇਣਾ ਨਹੀਂ, ਕਿੱਲਾ ਉੱਥੇ ਹੈਗਾ, ਉਰੇ ਤੁਹਾਡੀ ਨਿਕਲਿਆ ਹੀ ਕਹਾਂ ਕੀ ਨਿਕਲਿਆ ਜੀ ਉਰੇ?
ਸਾਰਾ ਅਸੀਂ ਤੜਫੇ ਹੋਏ ਬੋਲਦੇ ਅਸੀਂ ਦੁਖੀ ਹੋਏ ਬੋਲਦੇ ਆਗੇ ਤੁਹਾਨੂੰ ਕੀ ਪਤਾ ਕਿਉਂ ਨਹੀਂ ਲੈਣਾ ਦੇਣਾ ਇਹ ਕਿਉਂ ਆ ਇੱਕ ਮਿੰਟ ਜੀ, ਉਹ ਕਿੱਲਾ ਆ ਬੋਰ ਅਸੀਂ ਨੇ ਵਿੱਚ ਖਰੀਦਿਆ।
ਹਾਂਜੀ ਹਾਂਜੀ ਨਹੀਂ ਨਹੀਂ, ਬੋਰ ਤਾਂ ਸਾਰੇ ਭਾਈਆਂ ਦਾ ਸੀ, ਤਾਂ ਦੇਤਾ ਉਹਨੇ ਕਿੱਲਾ, ਦਿੱਤਾ ਉਹਨੇ ਕਿੱਲਾ ਹਿੱਸਾ ਦੇਤਾ ਨਹੀਂ ਜੀ ਨਾ ਸਬੂਤ ਲਿਆਓ ਕੋਈ, ਸਬੂਤ ਲਿਆਓ।
ਇੱਕ ਸਰ ਨਹੀਂ ਹੈਗਾ ਸਾਰੇ ਭਾਈਆਂ ਦਾ ਜੋ ਨਹੀਂ ਹੈਗਾ ਸ਼ਰਮ ਝੂਠ ਹੈ ਸ- ਰਜਿਸਟਰੀ ਗਰਦੌਰੀਆਂ ਸਾਰੀਆਂ ਜਗ੍ਹਾ ਦੀਆਂ ਸਾਡੇ ਨਾਂ ਨੇਗੀਆਂ ਸਬੂਤ ਸਾਰੇ ਲਿਆ ਕੇ ਦਿਖਾਵਾਂਗੇ ਇਸ ਕੋ- ਕੋਰਟ 'ਚ ਅਸੀਂ ਨੇ ਦੇਤੇ, ਪੁਲਿਸ ਨੂੰ ਅਸੀਂ ਨੇ ਦਿਖਾਤੇ।
ਤੁਸੀਂ ਸਬੂਤ ਲਿਆਓ ਜੀ, ਸਬੂਤ ਵੀ ਆਹ ਸਬੂਤ ਆ ਸਾਡੇ ਕਦੋਂ ਦਿਖਾਓਗੇ? ਨਹੀਂ ਫਿਰ ਕੋਰਟ 'ਚ ਕੇਸ ਚੱਲਦਾ ਇਹਦਾ, ਫਿਰ ਤਾਂ ਹੀ ਬੰਦ ਹੋਇਆ ਪਿਆ ਇਹ।
ਚੱਲ- ਨਹੀਂ, ਇੱਕ ਮਿੰਟ ਕੋਰਟ 'ਚ ਕੇਸ ਤੇ ਸਟੇ ਬੰਦ ਹੋਣ ਤੇ ਨਹੀਂ ਸਟੇ ਹੈਗੀ ਚ- ਚੱਲਦੀ ਆ ਕੋਈ ਸਟੇ ਨਹੀਂ ਹਾਂਜੀ ਜੇ ਚਲਾਉਣ ਦੇਣ ਫੇਰ ਹੀ ਆ।
ਹੂੰ ਹਾਂ ਹੋਰ ਕਾਹਦੀ ਹੈ ਜੀ? ਚੱਲਦੀ ਹੈ? ਫਿਰ ਤੁਸੀਂ ਚਲਾਓ ਤਾਂ ਇਹਨੂੰ। ਇਹ ਤਾਂ ਕਹਿੰਦੇ ਨੇ ਵੀ ਚਲਾਓ ਸਾਰੇ ਉਹ ਤਾਂ ਹੈ
ਕੋ- ਸਰ ਰਾਤ ਇਹਨਾਂ ਨੇ ਬੰਦ ਕਰ ਰੱਖਿਆ।
ਤਾਰਾਂ ਦਾ ਜਿੰਦੇ ਲੱਗੇ ਪਏ ਨੇ
ਤਾਰਾਂ ਤੁਹਾਨੂੰ ਕਹਿ ਰਹੇ ਨੇ ਜੀ ਕੱਟੀਆਂ ਨੇ ਤੁਸੀਂ ਨੇ ਇਹ ਐਂ ਕਹਿ ਰਹੇ
ਇਹ ਕਹਿ ਰਹੇ ਨੇ, ਮੈਂ ਕਹਿ ਰਹੀ ਹਾਂ ਕਿ ਵੀ ਸਾਡਾ ਸਟਾਰਟਰ ਤਾਰਾਂ ਇਹ ਪੱਟ ਕੇ ਲੈ ਕੇ ਗਏ ਨੇਗੇ
ਜੇ ਹੁਣ ਤੁਹਾਨੂੰ ਪੰਚਾਇਤ ਕਹਿੰਦੀ ਹੈ ਵੀ ਚਲਾਉਨੇ ਆ, ਫਿਰ ਕੀ? ਫਿਰ ਤਾਂ ਚਲਾ ਲਓ ਫਿਰ ਇਹਨਾਂ ਨਾਲ ਸਮਝੌਤਾ ਕਰਕੇ ਚਲਾ ਲਓ ਤੁਸੀਂ।
ਅਸੀਂ ਚਲਾਉਣ ਕਹਿ ਰਹੇ ਹਾਂ ਵੀ ਚਲਾਵੋ। ਸਮਝੋ ਤੇ ਸਰ ਚਲਾਉਣ, ਅਸੀਂ ਕਹਿਣਾ ਵੀ ਚਲਾਵੋ।
ਬੈਠੇ ਨੇ ਉਹਨਾਂ
ਨਾ ਤੁਸੀਂ ਨਵਾਂ ਕੰਮ
ਹੋਰ ਸਾਡਾ ਰੌਲਾ ਕੀ ਆ ਵੀ ਅਸੀਂ ਨੇ ਬੋਰ
ਨਾਲ ਗੱਲ ਕਰ ਲਓ ਜੀ ਬੈਠੇ ਅਦਾਲਤ
ਅਸੀਂ ਕਹਿੰਦੇ ਤੇ
ਚਲਾਉਣਾ ਹੈਗਾ ਚਲਾਉਣੋ
ਹਾਂ
ਵੀ ਭਾਈ ਆਪਦਾ 10 ਬੰਦੇ ਇਕੱਠੇ ਕਰ ਆਪਦਾ ਚ- ਕਰ ਸਾਡੇ ਨਾਲ ਸਮਝੌਤਾ
ਹਾਂ ਨਹੀਂ ਲਿਆਓ ਤੁਸੀਂ ਕਰ ਲਓ ਤਾਂ ਜਿਹੜੀ ਗੱਲ ਹੈ ਹਾਂਜੀ।
ਮੇਰੇ ਹਸਬੰਡ ਛੁੱਟੀ ਆਏ ਜੀ। ਉਹਨਾਂ ਨੇ ਸਰਪੰਚ ਸਾਹਿਬ ਨੂੰ ਵੀ ਕਿਹਾ ਵੀ ਆਹ ਬੋਰ ਚਲਾਉਣਾ ਹੈਗਾ।
ਹਾਂਜੀ ਹਾਂਜੀ।
ਇਹ ਨਹੀਂ ਮੰਨੇ ਹੈਗੇ। ਉਹਨਾਂ ਨੇ ਕਿਹਾ ਵੀ ਚਲੋ ਫਿਰ ਐਸਆਈ ਸਾਹਿਬ ਨੇ ਕਹਿਤਾ ਕਹਿੰਦੇ ਫੌਜੀ ਸਾਹਿਬ ਲੜਾਈ ਤੋਂ ਟਲ ਜਾਓ ਜੇ ਇੱਕ ਮਰ ਗਿਆ ਦੋਹੇ ਘਰ ਉੱਜੜ ਜਾਣਗੇ ਤੂੰ ਬੋਰ ਅੱਡ ਲਵਾ ਲਾ ਬੋਰ ਅੱਡ ਲਵਾ ਲਾ ਇਹਨਾਂ ਨੇ ਤਾਰਾਂ ਲਹਾਤੀਆਂ।
ਠੀਕ ਹੈ ਤਾਰਾਂ ਤਾਂ ਜੀ ਉੱਥੇ ਹੱਕ ਹੀ ਨਹੀਂ ਬਣਦਾ ਉੱਥੇ ਜਦੋਂ ਤੁਹਾਡਾ ਕੇਸ ਚੱਲਦਾ ਹੈ।
ਤਾਰਾ ਨਜਾਇਜ਼ ਹੈ ਜਦੋਂ ਜਦੋਂ ਨਜਾਇਜ਼ ਆ ਕੰਮ ਉਹ ਤਾਂ ਆਪੀ ਲਾਉਣਗੇ ਆਪੀ ਲਾਉਣਗੇ
ਇੱਕ ਪਾਸੇ ਤਾਂ ਕੇਸ ਚੱਲਦਾ ਹੈਗਾ।
ਸਰ ਕੇਸ ਇਹ ਥੋੜੋ ਚੱਲਦਾਗਾ ਵੀ ਤੁਸੀਂ ਕਨੈਕਸ਼ਨ ਚਲਾ ਨਹੀਂ ਸਕਦੇ। ਉਹ ਤਾਂ ਚਲਾਉਣ ਵਾਸਤੇ ਹੀ ਆਗਾ।
ਹੋ ਜੀ ਲਿਆਓ ਇਹੀ ਤੇ- ਉਹੀ ਨਾ ਜੀ ਚਲਾਉਣ ਵਾਸਤੇ ਤਾਂ ਜੋ ਕੇਸ ਕਾਹਦਾ ਹੋਰ ਦੱਸਿਓ।
ਕੇਸ ਇਹ ਕਹਿੰਦੇ ਵੀ ਸਾਡਾ ਹਿੱਸਾ ਵਿੱਚ।
ਹਾਂ ਫਿਰ ਹੋਰ ਕਾਹਦਾ ਹੋਇਆ ਉਹ ਜਦੋਂ ਹੋਰ
ਸਰ ਫਿਰ ਉਹ ਫਿਰ ਅਸੀਂ ਉਹੀ ਤਾਂ ਕਹਿੰਦੇ ਵੀ ਉਹਨੇ ਜਿੰਨਾ ਚਿਰ ਕੋਰਟ ਦਾ ਫੈਸਲਾ ਨਹੀਂ ਆਉਂਦਾ ਉਹਨਾਂ ਚਿਰ
ਹੂੰ
ਇਹਨਾਂ ਨਾ ਇਹਨਾਂ ਦਾ ਹਿੱਸਾ ਹੈਗਾ ਜੀ।
ਚਲਾਵੋ ਇਹਨੂੰ। ਸਰ ਨਹੀਂ ਹੈਗਾ ਜੀ ਨਹੀਂ ਹੈਗਾ ਜੀ
ਹਾਂਜੀ ਹੈਗਾ ਹੀ ਹੈ ਇਹ ਲਾਇਆ ਕਿਹਨੇ ਤੀ ਬੋਰ ਜੀ ਐ ਪੁੱਛੋ ਇਹਨਾਂ ਤੋਂ ਵੀ ਬੋਰ ਕਿਹਨੇ ਲਾਇਆ ਤੀਗਾ?
ਉਦੋਂ ਨਹੀਂ ਚਲਾਇਆ
ਪੁੱਛੋ ਜੀ
ਬੋਰ ਸੁਖਦੇਵ ਸਿੰਘ ਨੇ ਲਾਇਆ ਸੀ ਜੀ ਤੋਂ
ਕੋਈ ਚਰਨੇ
ਸੁਖਦੇਵ ਸਿੰਘ ਇਹਨਾਂ ਦਾ ਕੀ
ਸੀਮਟ ਖਰੀਦੀ ਆ
ਲਾਇਆ ਚਰਨੇ ਨੇ ਲਾਇਆ ਸਾਰਾ ਪਿੰਡ
ਲੱਗਦਾ ਸੀਗਾ ਜੀ ਉਹਨਾਂ ਦਾ ਭਾਈ ਸੀਗਾ ਚਰਨੇ ਦਾ
ਸਰ ਇੱਕ
ਗਵਾਹ ਹੈ
ਤਾਇਆ ਸੀ ਹਾਂਜੀ
ਮਿੰਟ ਜੀ ਇੱਕ
ਸਾਰਾ ਪਿੰਡ ਗਵਾਹ ਹੈ
ਹਾਂਜੀ ਹਾਂਜੀ ਹਾਂਜੀ
ਮਿੰਟ ਸਰ। ਘਰ ਦੇ ਵਿੱਚ ਦੋ ਭਰਾ ਨੇ ਚਾਰ ਭਰਾ ਨੇ
ਸਾਰਾ ਪਿੰਡ ਗਵਾਹ ਹੈ
ਹਾਂਜੀ ਹਾਂਜੀ।
ਇੱਕ ਨੇ ਆਪਦਾ ਕਨੈਕਸ਼ਨ ਲੈ ਲਿਆ ਅਲੱਗ ਬੋਰ ਲਵਾ ਲਿਆ ਉਹ ਚ ਸਾਰਿਆਂ ਦਾ ਥੋੜਾ ਹਿੱਸਾ ਪੈ ਗਿਆ ਜੀ ਨਹੀਂ ਹੈਗਾ ਜੀ।
ਹਾਂਜੀ ਨਾ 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 ਅਲੱਗ ਨਹੀਂ ਹੈਗਾ ਜੀ ਸਾਰਿਆਂ ਦਾ ਸਾਡਾ ਵੀ ਹੈ ਖੁਦ ਇਹ ਜੀ ਪਚਾ ਲੱਗਿਆ ਤਾਂ 85 ਤੋਂ ਪਹਿਲਾਂ ਦਾ ਜੀ ਇਹ ਸਾਰੇ ਭਾਈ ਇਕੱਠੇ ਤੇ ਉਦੋਂ ਹਾਂ
ਜਿਹੜੇ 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 ਜੀ ਪੁਰਾਣੇ
1982 ਚ ਕਹਿੰਦੇ ਨੇ।
82 ਚ ਉਦੋਂ ਦਾ ਜੀ ਇਹ ਲੱਗਿਆ ਹੋਇਆ ਸਾਰੇ ਭਾਈਆਂ ਦਾ ਇਕੱਠਾ ਸੀ ਹਿੱਸਾ। ਹੁਣ ਜ਼ਮੀਨ ਅੱਡ ਅੱਡ ਹੋ ਗਈ ਉਹ ਕਿੱਲਾ ਵੇਚ ਗਿਆ ਇਹਨਾਂ ਨੂੰ।
ਬੋਰ ਅਸੀਂ ਅੱਡ ਲਾ ਲਿਆ ਹੈ ਜਦੋਂ ਖੜ ਗਿਆ
ਉਹ ਕਿੱਲਾ ਵੇਚ ਗਿਆ ਇਹਨਾਂ ਨੂੰ ਮੰਨਦੇ ਆ ਇਹ ਗੱਲ ਤਾਂ ਆਪਾਂ ਵੀ ਉਹਦਾ ਵੀ ਹਿੱਸਾ ਹੈਗਾ ਸੀ ਪਰ ਉਹਨੇ ਉਹਦੇ ਹਿਸਾਬ ਨਾਲ ਤੁਸੀਂ ਗੱਲ ਕਰ ਲਓ ਜੇ ਹੈਗੀ ਹੈ।
ਹਾਂ ਬੋਲੋ ਜੀ
ਵੀ ਤੁਸੀਂ ਐ ਥੋੜਾ ਵੀ ਅਗਲੇ ਨੂੰ ਜ਼ਮੀਨ ਇਹਨਾਂ ਨੂੰ ਤਾਂ ਖੋਹ ਲਓ ਇਹਨਾਂ ਤੋਂ ਵੀ ਅਸੀਂ ਕਿੱਲਾ ਲੈ ਲਿਆ ਮੋਟਰ ਵੀ ਵਿੱਚੇ ਆ ਗਈ ਸਾਡੀ
ਸਰ ਇੱਕ ਮਿੰਟ ਜੀ। ਸਾਡੀ ਆ ਕੇ ਜੀਰੀ ਦੇਖੋ ਜੀ ਇਹਨਾਂ ਦੀ ਜੀਰੀ ਦੇਖੋ ਪਲੀ ਹੋਈ।
ਉਹ ਤਾਂ ਜੀ ਅਗਲੇ ਨੇ ਪਾਲੀ ਆ ਅਗਲਿਆਂ ਨੇ ਹਾਂ
ਇੱਕ ਮਿੰਟ ਜੀ ਇੱਕ ਮਿੰਟ ਮੈਨੂੰ ਬੋਲਣ
ਨਾ
ਹਾਂ
ਦਿਓ ਸਰ ਇਹਨਾਂ ਦੀ ਜੀਰੀ ਦੇਖੋ ਤੇ ਆ ਕੇ ਸਾਡੀ ਜੀਰੀ ਦੇਖੋ ਆਜੋ ਬਣਾਓ
ਕਿਤੇ ਮਰਜ਼ੀ ਪਾਲਦੇ ਅਸੀਂ
ਤੁਸੀਂ ਤਾਂ ਧੱਕੇ ਨਾਲ ਲਾਇਆ ਜੀ ਬੋਰ ਉੱਥੇ ਤੁਸੀਂ ਤਾਂ ਉਹਦੇ ਲਾ ਹੀ ਨਹੀਂ ਸਕਦੇ ਤੇ
ਵੀਡੀਓ ਸਰ ਮੈਂ ਜੀਰੀ ਦਿਖਾ ਰਹੀ ਹਾਂ ਮੈਂ ਬੋਰ ਨਹੀਂ ਦਿਖਾ ਰਹੀ ਮੇਰੀ ਜੀਰੀ ਸੁੱਕਣ ਲੱਗ ਰਹੀ ਹੈ ਦਿਖਾਵੋ ਸਾਡੀ ਜੀਰੀ ਮੀਂਹ ਪਿਆਗਾ ਉਹਨਾਂ ਪਾਣੀ ਖੜਾਗਾ ਸਾਡੀ ਜੀਰੀ ਸੁੱਕੀ ਪਈ ਆ।
ਦਿਖਾ ਦਿਓ, ਦਿਖਾ ਦਿਓ, ਚਲੋ ਦਿਖਾ ਦਿਓ ਹਾਂ ਹਾਂ ਮੀਂਹ ਨਾਲੇ ਮੀਂਹ ਨਾਲੇ ਫਲੀ ਤੁਸੀਂ ਤੁਸੀਂ ਉਰੋਂ ਕੁੰਡੀ ਲਾਈ ਉੱਥੇ। ਲਾਈ ਕਿ ਨਾ ਹੋਰ ਕੀਤੀ ਜੀ ਉਹ?
ਕੁੰਡੀ ਕਿਉਂ ਲਾਈ ਆ ਸਰ ਅਸੀਂ
ਕਿਉਂ ਲਾ ਕੇ ਗਏ ਬਿਜਲੀ ਬੋਰਡ ਵਾਲੇ?
ਕਿਉਂ ਲਾ ਕੇ ਕਹਿੰਦੇ ਨੇ ਸ਼ਿਕਾਇਤਾਂ ਕਰ ਕਰਕੇ ਮਜਬੂਰ ਕਰਿਆ
ਲੈ ਦੱਸੋ ਫਿਰ ਬਿਜਲੀ ਨਾ
ਸ਼ਿਕਾਇਤ ਅਸੀਂ ਆਪ ਫਸਦੇ
ਉਹਨਾਂ ਨੂੰ ਇਹਨਾਂ ਨੇ ਰਿਸ਼ਵਤਾਂ ਦਿੱਤੀਆਂ ਨੇ ਜੀ
ਜੀ ਮਜਬੂਰ ਕਾਹਤੋਂ ਹੋਊਗੀ ਸਰਕਾਰ ਜੇ ਤੁਹਾਡਾ ਜਾਇਜ਼ ਹੁੰਦਾ ਤਾਂ ਉਹ ਲਾ ਹੀ ਸਕਦੇ ਹੈਗੇ
ਅਸੀਂ ਆਪ ਫਸਦੇ ਕੋਈ
ਸਰ ਫਿਰ ਜਾਇਜ਼ ਕੀ ਆ? ਤੁਸੀਂ ਦੱਸ ਦਿਓ ਜਾਇਜ਼ ਕੀ ਆ
ਜਾਇਜ਼ ਇਹ ਹੈ ਵੀ ਅਦਾਲਤ ਦਾ ਫੈਸਲਾ ਜਿਹੜਾ ਆਊਗਾ ਉਹ ਜਾਇਜ਼ ਹੋਊਗਾ।
ਉਹਨਾਂ ਫਿਰ ਉਹਨਾਂ ਚਿਰ ਸਾਡੀ ਜ਼ਮੀਨ ਸੁੱਕੂਗੀ ਫਸਲ ਕਿਉਂ ਨਹੀਂ ਬੀਜ ਸਰ ਤੁਹਾਨੂੰ
ਸੋ ਕੋਈ ਤੁਸੀਂ ਬੀਜ ਨਹੀਂ ਸਕਦੇ ਕੰਡੇ ਤਾਂ ਤੁਸੀਂ ਲਏ ਨੇ।
ਖੜ ਜਾ
ਕਿਹਨੇ ਕਹਿਤਾ ਜ਼ਮੀਨ ਸੁਕਾਉਣ
ਜਦੋਂ ਤੁਸੀਂ
ਸਾਡੀ
ਤੇ ਸਟੇ ਹੈਗੀ
ਜਦੋਂ
ਕੈ ਸਾਹਿਬ ਦੀ ਸੁੱਖ ਦੀ ਨਹੀਂ
ਤੁਹਾਨੂੰ
ਨਹੀਂ ਇਹਨਾਂ ਜਦੋਂ
ਹੈਗੀ
ਕਿਹਨੇ ਕਹਤੀ ਇਹ ਗੱਲ ਵੀ ਅਸੀਂ ਬੀਜ ਨਹੀਂ ਸਕਦੇ ਕਿਹਨੇ ਕਹਿਤਾ ਤੁਹਾਨੂੰ ਤੁਹਾਨੂੰ ਸਰ ਅਸੀਂ ਇਹ ਬੋਰ ਖਰਾਬ ਆ ਜੀ ਮੋਟਰ ਫਸੀ ਹੋਈ ਆ ਚੱਲਦਾ
ਤੁਸੀਂ ਤੁਸੀਂ ਜਦੋਂ ਗੱਲ ਸੁਣ ਆਪਦਾ ਬੋਰ ਲਾਇਆ ਕਾਹਤੋਂ ਲਾਇਆ ਉਹ ਉਹ ਕਾਹਤੋਂ ਲਾਇਆ? ਹੁਈ ਹੁਈ ਮਰੇ
ਕੈ ਸਾਲ ਦੀ ਸਾਡੀ ਸੁੱਖ ਦੀ ਨਹੀਂ ਹੈਗੀ
ਨਹੀਂ ਆਉਣੇ ਇਹਨਾਂ ਦੇ ਇਹ ਸਾਰੇ ਡੰਗਾ ਲੈ ਕੇ ਆਉਂਦੇ ਨੇ ਅਸੀਂ ਤਾਂ ਲਵਾਇਆ ਉਹ।
ਨਾ ਸੁੱਖ ਦੀ
ਡਾਂਗਾ ਨਾ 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 ਡਾਂਗਾ ਨਹੀਂ ਫਿਰ ਤੁਸੀਂ ਛੱਡਤਾ ਫਿਰ ਡਾਂਗਾ ਲੈ ਕੇ ਆਉਂਦੇ ਹੋ ਤੁਸੀਂ ਛੱਡਤਾ।
ਇਹ ਬੋਰ ਖਰਾ- ਸਰ ਅਸੀਂ ਬੋਰ ਸਮਰਾਉਣਾ। ਕੀ ਛੱਡਤਾ?
ਬੋਰ ਦਾ ਹਿੱਸਾ।
ਬੋਰ ਦਾ ਹਿੱਸਾ ਕਿਉਂ ਛੱਡਾਂਗੇ ਜੀ?
ਫਿਰ ਫਿਰ ਕਿਉਂ ਛੱਡੋਗੇ?
ਜੇ ਇੱਕ ਮਿੰਟ ਜੀ ਇਹਦਾ ਮਤਲਬ ਤੁਸੀਂ ਇਹ ਕਹਿੰਦੇ ਵੀ ਜੇ ਅਸੀਂ ਨੇ ਕਲੇਸ਼ ਤੋਂ ਟਲਦਿਆਂ ਨੇ ਬੋਰ ਲਵਾ ਲਿਆ ਗਲਤੀ ਕਰਤੀ।
ਇਹੀ ਕਹਿੰਦੇ ਆ। ਹੂੰ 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 ਨਹੀਂ ਬੋਰ ਬੱਲਾ ਵਾਲਾ ਵਧੀਆ ਕਨੈਕਸ਼ਨ ਹੀ ਨਹੀਂ ਹੈਗੀ ਤੁਹਾਡੇ ਕੋਲੇ
ਗਲਤੀ ਕਰਤੀ ਗਲਤੀ ਕਰਤੀ
ਫਿਰ ਅਗਲੇ ਨਾਲ ਹੋਇਆ ਕਰੋ ਉਹ ਕਰੋ ਫਿਰ ਅਗਲੇ
ਤੁਹਾਡੇ ਕੋਲੇ ਇਜਾਜ਼ਤ ਹੀ ਨਹੀਂ ਹੈਗੀ ਇਹਦੀ ਕਨੈਕਸ਼ਨ ਲਾਉਣ
ਤੁਹਾਨੂੰ ਕਿਹਨੇ ਕਹਿਤਾ
ਨਾਲ
ਦੀ ਤੁਸੀਂ ਚੋਰੀਓਂ ਲਾਇਆ ਤੁਸੀਂ ਬਿਜਲੀ ਬੋਰਡ ਨੂੰ ਬੁਲਾਉਂਦੇ ਉਹ ਲਾ ਕੇ ਜਾਂਦੇ ਕਨੈਕਸ਼ਨ ਅਸੀਂ ਸਰਕਾਰ ਕਹਿੰਦੀ ਹੈ ਜੀ ਵੀ ਐਡੀ ਦੂਰ ਕੋਈ
ਜੀ? ਤੁਹਾਨੂੰ ਕਿਹਨੇ ਕਹਿਤਾ ਕਨੈਕਸ਼ਨ ਤੁਹਾਨੂੰ ਕਿਹਨੇ ਕਹਿਤਾ ਵੀ ਅਸੀਂ ਕ- ਚੋਰੀਓਂ ਲਾਇਆ ਜਾਂ ਨਹੀਂ ਕਹਿੰਦੀ
ਆਪ ਲਾਇਆ ਆਪ ਆਪ ਚੜ ਕੇ
ਕਨੈਕਸ਼ਨ ਲਾਉਂਦਾ ਹੈਗਾ ਨਹੀਂ ਜਾਂਦਾ
ਸਰ
ਲਾਇਆ
ਸਰਕਾਰ ਕਹਿੰਦੀ ਹੈ
ਇੱਕ ਮਿੰਟ ਜੀ
ਇੱਥੇ ਲਾ ਕੇ ਗਿਆ ਸੀ ਕੋਈ
ਆ ਮੈਨੂੰ ਪਤਾ ਹੈਗਾ ਸਾਨੂੰ ਵੀ ਪਤਾ ਹੈ ਹਾਂਜੀ ਚਲਾ ਲਓ ਇਹ ਬੋਰ ਤਾਂ ਸਮਝੌਤੇ ਨਾਲ ਚੱਲਦਾ ਹੁੰਦਾ ਹੈ।
ਲਾਇਆ ਫਿਰ ਇਹ ਬੋਰ ਅਸੀਂ ਨੇ ਪਹਿਲਾਂ ਇਹੀ ਕਿਹਾ ਵੀ ਇਹ ਬੋਰ ਚਲਾਵੋ ਚਲਾਉਣ ਦੋ ਫਿਰ ਅਸੀਂ ਕਹਿ ਰਹੇ ਹਾਂ ਵੀ ਚਲਾਉਣ ਦੇਣ ਸਾਨੂੰ।
ਸਮਝੌਤਾ ਨਹੀਂ ਤੁਸੀਂ ਲਿਆਓ ਬੰਦੇ ਕਰਾਉਣੇ ਆ ਸਮਝੌਤਾ ਤੁਹਾਡਾ। ਉਹ ਬੈਠੀ ਹੈ ਪੰਚਾਇਤ ਹਾਂਜੀ ਹਾਂ, ਚੁੱਪ ਚਾਪ ਤਾਂ ਥੋੜਾ ਹੁੰਦਾ ਜੀ ਜਦੋਂ ਹੁਣ ਕੋਈ ਰੌਲਾ ਪੈ ਜੇ ਨਾ
ਸਮਝੌਤਾ ਸਾਡਾ ਮੇਰੀ ਗੱਲ ਸੁਣੋ ਜੀ ਚੁੱਪਚਾਪ ਬੋਰ ਚਲਾਉਣ ਚਲਾਉਣ ਦੇਣ ਸਾਨੂੰ ਅਸੀਂ ਸਮਰਾਵਾਂ
ਸਾਨੂੰ ਹਿੱਸਾ ਦਿਓ
ਅਦਾਲਤ ਤੇ ਚੱਲਦਾ ਕੇਸ ਉਦੋਂ ਬੈਠ ਕੇ ਕਰ ਲਓ।
ਸਰ ਜਦੋਂ ਤੁਹਾਨੂੰ ਇਹੀ ਨਹੀਂ ਪਤਾ ਵੀ ਕੇਸ ਚੱਲ ਕੀ ਰਿਹਾਗਾ।
ਤੁਹਾਨੂੰ ਕੁਝ ਨਹੀਂ ਪਤਾ ਫਿਰ ਇਹਦਾ ਮਤਲਬ ਫਿਰ ਲੋੜ ਨਹੀਂ ਰੌਲਾ ਪਾਉਣ ਦੀ ਤੇ ਜੋ ਹੈਗਾ ਉਹਦਾ ਹਾਂਜੀ
ਸਰ ਨੇ ਉਹ ਤਾਂ ਬ- ਬੋਰ ਦਾ ਉੱਥੇ ਕੇਸ ਤੇ ਇਹ ਚੱਲ ਰਿਹਾਗਾ ਵੀ ਕਨੈਕਸ਼ਨ 'ਚ ਸਾਡਾ ਹਿੱਸਾ ਪਵਾਵੇ।
ਹਾਂ ਹਾਂ ਫਿਰ ਹੈਗਾ ਜੀ ਇਹਨਾਂ ਦਾ।
ਇਹ ਸਰ ਹੈਗਾ ਉਹਨਾਂ ਤੁਸੀਂ ਕਹਿੰਦੇ ਹੋ ਪਰ ਅਸੀਂ ਕਹਿੰਦੇ ਅਸੀਂ ਕੱਲਿਆਂ ਮੁੱਲ ਖਰੀਦਿਆ ਉਹਨਾਂ ਚਿਰ ਇਹ ਬੋਰ ਚਲਾਉਣ ਦੇਣਾ।
ਹੂੰ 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 ਚਲਾਉਣ ਤਾਂ ਬੰਦੇ
ਸਾਡਾ
ਚਲਾਉਣ ਦੇਣ।
ਚਲਾਉਣਗੇ ਜੀ ਇਕੱਲਾ ਬੰਦਾ ਕੋਈ ਨਹੀਂ ਚਲਾਉਂਦਾ ਹੁੰਦਾ ਇਹ ਵੀ ਡਰਦੇ ਨੇ ਵੀ ਕੱਲ੍ਹ ਨੂੰ ਕਹਿ ਦੇਣਗੇ ਸਾਡਾ ਹੈਗਾ ਦੇਖ ਅਸੀਂ ਚਲਾਇਆ ਹੈ।
ਸਾਡਾ ਵੀ ਹੱਕ ਹੈ ਇੱਥੇ ਆਪ ਆਉਂਦੇ ਤੇ ਤਾਰ ਕਦੇ ਤਾਰਾਂ ਵੱਢਣ ਆ ਗਏ ਮੁੰਡਾ ਕਦੇ ਕੁਛ
ਸਰ ਕਹਿਣ ਤੋਂ ਹੁਣ ਤਾਂ ਹੁਣ ਵੀ ਬਹੁਤ ਕੁਝ ਕਹਿ ਰਹੇ ਹੋਗੇ ਕੋਈ ਨਹੀਂ
ਪਹਿਲਾਂ ਨਾ ਜੀ
ਨਾ ਫਿਰ ਹੁਣ ਹੁਣ ਚਾਰ ਪਾਉਣ ਤੋਂ ਰੋਕਤਾ ਜੀ ਇਹਨਾਂ ਨੂੰ।
ਸਰ ਅਸੀਂ ਚਾਰ ਨਹੀਂ ਪਾਉਣ ਦਿੰਦੇ ਸਾਡੀ ਜਗ੍ਹਾ ਦੇ ਵਿੱਚ। ਕਿਉਂ ਪਾਉਣ ਦੇਵਾਂਗੇ ਜੀ? ਜਗ੍ਹਾ ਸਾਡੀ
ਅੱਛਾ
ਨਹੀਂ ਜਗ੍ਹਾ ਹੀ ਨਹੀਂ ਹੈਗੀ ਜਗ੍ਹਾ
ਅੱਧੀ ਕਨਾਲ ਇੱਥੇ ਅਸੀਂ ਕਿਵੇਂ ਪਾਉਣ ਦੇ ਦਈਏ ਉਹਨਾਂ ਨੂੰ ਚਾਰ?
ਕਿਉਂ ਜੀ ਜਗ੍ਹਾ ਇਹਨਾਂ ਦੀ ਹੈ?
ਇੱਕ ਕਨਾਲ ਕਿੱਥੋਂ ਆ ਗਈ ਜੀ?
ਜਦੋਂ ਪੁਲਿਸ ਮੁਲਾਜ਼ਮ ਰੋਕ ਗਏ
ਕਿੱਲਾ ਤਾਂ ਇਹਨਾਂ ਦਾ ਹੋ ਸੀਗਾ। ਮਿਣਤੀ ਉਹਦੀ ਕਰਦੇ ਨਹੀਂ ਕਿੱਲੇ ਦੀ। ਉਰੋਂ ਕਿਵੇਂ ਆ ਗਿਆ ਦੱਸੋ ਤੁਸੀਂ ਉਰੇ ਕਿਵੇਂ ਆ ਗਿਆ ਇਹਨਾਂ ਦਾ ਕਿੱਲਾ ਪੂਰਾ ਹੈ ਤਾਂ ਹੀ ਤਾਂ ਕਰਾਉਂਦੇ ਨਹੀਂ ਹੈਗੇ ਜੀ ਮਿਣਤੀ ਉਹਦੀ।
ਸਰ ਇੱਕ ਕਿੱਲੇ ਦੀ ਮਿਣਤੀ ਨਹੀਂ ਹੋਣੀ ਹੋਊ ਤਾਂ ਸਾਰੀ ਦੀ ਹੋਊ ਸਾਡੇ ਕਿੱਲੇ ਤੇ ਚੜ ਕੇ ਆ ਜਾਂਦੇ ਹੋ ਕਰਵਾਵਾਂਗੇ।
ਕਰਾਓ ਜਦੋਂ ਮਰਜੀ ਉਹੀ ਅਗਲੇ ਦੇ ਘਰੇ ਆ ਕੇ ਅਗਲੇ ਦੇ ਘਰੇ ਆ ਕੇ ਚੰਬਲ ਗਈ ਜੀ ਪਹਿਲਾਂ ਤਾਰਾਂ ਘਰ ਵਾਲੀ ਮੋਟਰ ਦੀਆਂ ਪੱਟ ਗਏ ਦੂਜਾ ਕਨੈਕਸ਼ਨ ਬੰਦ ਕਰ ਰੱਖਿਆ ਹੈਗਾ ਹੁਣ ਚਾਰ ਪਾਉਣ ਤੋਂ ਬੰਦ ਕਰਤਾ ਇਹ ਤਾਂ ਲੜਦੇ ਨਹੀਂ ਜੀ ਬੰਦੇ ਵਿਚਾਰੇ।
ਕਰਵਾਵਾਂਗੇ ਜੀ ਸਾਰੇ ਦੀ ਕਰਾਵਾਂਗੇ ਕੱਲੇ ਕਿੱਲੇ ਇੱਕ ਮਿੰਟ ਜੀ ਇੱਕ ਮਿੰਟ ਇੱਕ ਕਿੱਲੇ ਦੀ ਮਿਣਤੀ ਕਿਵੇਂ ਹੋ ਜੂ ਹੋਊ ਤਾਂ ਸਾਰੀ ਦੀ ਹੋਊਗੀ ਸਾਰੀ ਦੀ ਹੋਊਗੀ ਕੱਲੇ ਸਾਡੇ ਕਿੱਲੇ ਦੀ ਮਿਣਤੀ ਕਾਹਤੋਂ ਹੋਊ ਹੋਊ ਤਾਂ ਸਾਰੇ ਦੀ ਹੋਊਗੀ
ਇਹ ਲੜ ਨਹੀਂ ਰਹੇ ਜੀ ਇਹਨਾਂ ਨੂੰ ਇੱਕ ਹਥਿਆਰ ਹੈ ਫੌਜੀ ਸਾਹਿਬ ਨੇਗੇ ਉੱਥੋਂ
ਕੁੱਲ ਕਿੰਨੀ ਜ਼ਮੀਨ ਹੈ ਜੀ ਆਪਣੀ?
ਸਰ ਸਾਢੇ ਅੱਠ ਕਨਾਲਾਂ ਨੇ ਜੀ। ਅਸੀਂ ਨੇ ਮੁੱਲ ਖਰੀਦਿਆ ਸੀ 2021 ਦੇ ਵਿੱਚ ਜੀ ਅੱਧੀ
ਆ ਲਿਆ ਜਿਹੜਾ ਇਹਨਾਂ ਨੇ ਹੱਥ ਨੇ
ਸਾਢੇ ਅੱਠ ਨੇ।
ਹਾਂਜੀ। ਅੱਧੀ ਕਨਾਲ ਸਾਡੀ ਇੱਥੇ ਆ ਗਈ ਅੱਠ ਕਨਾਲਾਂ ਉੱਥੇ ਨੇ ਜੀ
ਤੁਸੀਂ ਮਿਣ ਕੇ ਤਾਂ ਨਹੀਂ ਦੇਖਿਆ ਵੀ ਘਟੀ ਕਿ ਵਧੀ?
ਆਪ ਵੱਟਾਂ ਪਾਈਆਂ ਨੇ ਜੀ ਇਹਨਾਂ ਨੇ ਇਹਦੇ ਘਰ ਵਾਲੇ ਨੇ ਆਪ ਖੁਦ
ਪੱਥਰ ਲਾਏ ਪਏ ਨੇ ਜੀ ਠੱਡੇ ਲੱਗੇ ਪਏ
ਮਿਣਕੀ ਪਾਇਆ
ਹਾਂਜੀ।
ਖੁਦ ਠੱਡੇ ਲਾਏ ਨੇ ਆਪ ਅਸੀਂ
ਆਲੇ ਦੁਆਲੇ
ਕਿਹਨੇ?
ਲਵੇ ਵੀ ਨਹੀਂ ਤੇ ਇਹਦੇ ਘਰ ਵਾਲੇ ਨੇ ਮਿਣ ਕੇ ਠੱਡੇ ਲਾਏ ਹੋਏ ਨੇ ਆਪ।
ਇਹਦੇ ਘਰ ਵਾਲੇ ਨੇ ਫੌਜੀ ਸਾਹਿਬ ਨੇ ਫੌਜੀ ਸਾਹਿਬ ਨੇ ਲਿਆ
ਵੀ ਮਿਣ ਕੇ ਫੇਰ ਲਈ ਹੈ।
ਹਾਂ ਮਿਣ ਕੇ
ਹਾਂ ਆਪ
ਫਿਰ ਇਹ ਤਾਂ ਕਹਿੰਦੇ
5 ਸਾਲ ਹੋ ਗਏ ਮਿਣ ਕੇ
ਸਾਡਾ
ਇਹ ਕਹਿੰਦੇ ਘਟ ਗਈ।
4
ਕੋਈ ਵੱਟਦੇ ਨਹੀਂ
ਇਹ ਤਾਂ ਜੀ ਕੁਝ
ਸਾਲ ਹੋ ਗਏ 4
ਖੜਾ ਮਿਣ
ਕਹੀ ਜਾਣਾ ਇਹ ਤਾਂ
ਸਰ ਮਿਣ
ਸਾਲ ਹੋ ਗਏ ਠੱਡੇ ਲੱਗੇ
ਲੜਨ ਵਾਸਤੇ ਕੁਝ
ਕੇ ਉਹਨਾਂ ਨੇ ਜਿਵੇਂ ਉਹ ਕਰਿਆ ਸੀਗਾ
ਪਏ ਨੇ ਉਹ ਕਿਵੇਂ ਲਾ ਲੈਣਗੇ
ਸਾਡਾ ਕੋਈ
ਬਹਾਨਾ ਚਾਹੀਦਾ
ਠੱਡੇ
ਵੱਟਦੇ ਨਹੀਂ ਜੜਿਆ ਵੀ ਆਪੇ ਹਾਂ
ਜਿਵੇਂ ਉਹਨਾਂ ਨੇ ਸਾਨੂੰ ਜ਼ਮੀਨ ਦਿੱਤੀ ਆ, ਪਹਿਲਾਂ ਵੱਟਾ ਸੀ ਅਸੀਂ ਉਵੇਂ ਹੀ ਸਾਂਭੀ ਆ ਸਰਕਾਰੀ ਅਸੀਂ ਕਹਿੰਦੇ ਆ ਜੀ ਸਰਕਾਰੀ ਮਿਣਤੀ ਕਰਾਵੋ। ਅਸੀਂ ਕਿਹੜਾ ਜਵਾਬ ਦਿੰਦੇ ਸਰਕਾਰੀ ਮੁਲਾਜ਼ਮ ਬੁਲਾਵੋ ਮਿਣਤੀ ਕਰਾਵੋ।
ਆਪ ਕਰਾਓ ਤੁਸੀਂ ਆਪ ਠੱਡੇ ਲਾਏ ਤੇ ਉਹਦੇ ਮਿੰਟ
ਨਾ ਰਲ ਕੇ ਕਰਾ ਲਓ ਦੋਏ ਤਰ੍ਹਾਂ ਸਾਂਝੀਆਂ।
ਸਰ ਅਸੀਂ ਕਹਿ ਰਹੇ ਆ ਵੀ ਕਰਵਾਵੋ। ਅਸੀਂ ਅੱਧੀ ਕਨਾਲ ਸਾਡੀ ਇੱਥੇ ਛੱਡ ਕੇ ਤੁਸੀਂ ਆਪਦੀ ਵੀ ਮਿਣੋ ਤੁਹਾਡੀ ਕੱਢੂ ਵਧੂ ਸਾਡੇ ਚੋਂ ਪੂਰੀ ਕਰੋ ਸਾਡੀ ਘਟੂ ਵਧੂ ਅਸੀਂ ਵੀ ਪੂਰੀ ਕਰਾਂਗੇ
ਪਿਛਲੇ ਪਲਾਨ ਸਰਪੰਚ ਸੀਗਾ ਜੀ ਸੋਨੂ ਸਿੰਘ ਉਹਨਾਂ ਨੂੰ ਕਿਹਾ ਸੀਗਾ ਰਲ ਕੇ ਲਾਣਾ ਫੌਜੀ ਸਾਹਿਬ ਕਹਿੰਦੇ ਅਸੀਂ ਕਿਉਂ ਪੈਸੇ ਲਾਈਏ? ਤੁਸੀਂ ਲਾਓ ਸਾਨੂੰ ਕੀ ਲੋੜ ਆ, ਅਸੀਂ ਕਿਸੇ ਦੀ ਕਿਉਂ ਪੂਰੀ ਜਿਹਦੀ ਘਟਦੀ ਹੈ ਜਿਹੜਾ ਜਵਾਕ ਜਦ ਜਿਹਦੀ ਘਟਦੀ ਅਗਲੇ ਪੂਰੀ ਕਰੇ ਤਾਂ ਚੱਕ- ਦੇਵੇ ਦਰਖਾਸਤ।
ਫਿਰ ਅਸੀਂ ਕਹਿੰਦੇ ਵੀ ਸਾਡੇ ਅੱਧੀ ਕਨਾਲ ਇੱਥੇ ਹੈਗੀ ਜ਼ਮੀਨ
ਇੱਥੇ ਕਿਵੇਂ ਆਜੂ? ਤੇਰੀ ਵਿਚਾਲੇ ਆਜੂ।
ਆਊਗੀ ਜੀ ਜਦੋਂ ਇੱਥੋਂ ਦੀ ਰਜਿਸਟਰੀ ਕਰਵਾਈ ਇੱਥੋਂ ਦੇ- ਇੱਕ ਮਿੰਟ ਜਦੋਂ ਇੱਥੋਂ ਦੀ ਗਰਦੌਰੀਆਂ ਸਾਡੇ ਨਾਂ ਨੇਗੀਆਂ
ਆਜੂ ਤਾਂ ਫਿਰ ਕੱਢ ਲਈ ਕੱਢ ਲਈ ਫਿਰ ਹਾਂ ਆਹ
ਗਰਦੌਰੀਆਂ
ਇਹ ਜਗ੍ਹਾ ਦੀਆਂ ਗਰਦੌਰੀਆਂ ਸਾਡੇ ਨਾਂ ਨੇਗੀਆਂ
ਗਰਦੌਰੀਆਂ ਵੀ ਚੜ ਜਾਣਗੀਆਂ ਸਾਡੀਆਂ ਨੇ ਗਰਦੌਰੀਆਂ ਸਾਡੇ ਲਵੇ ਨੇ।
ਸਰਦਾਰ
ਜਿਹੜੀਆਂ
ਸਾਡੇ ਕੋਲ ਨੇਗੀਆਂ
ਇਹ ਰਜਿਸਟਰੀ ਮੇਰੇ ਨਵਾਂ
ਸਾਡੀ ਸਾਰੀ ਦੀ
ਤੁਹਾਡੀਆਂ ਤਾਂ
ਮੇਰੇ ਪ- ਪਿਓ ਦਾਦੇ ਦੀ
ਹਾਂ
ਖਾਰਜ ਹੋ ਗਈਆਂ ਤਿੰਨ
ਜ਼ਮੀਨ ਹੈ
ਕੋਈ ਨਾ
ਵਾਰ ਤੁਸੀਂ ਨੇ ਗਰਦੌਰੀਆਂ ਦਾ ਕੇਸ
ਗਰਦੌਰੀਆਂ ਤਾਂ
ਕੋਈ ਨਾ ਹੋ
ਪਾਇਆ ਤਿੰਨੇ ਵਾਰ
ਗਰਦੌਰੀਆਂ
ਜਾਣਗੇ ਖਰਚ ਹੋ ਜਾਣਗੇ
ਤਿੰਨੇ ਵਾਰ ਹਾਰੇ ਹੋ
ਗਰਦੌਰੀਆਂ ਤਾਂ ਅੱਧੇ ਪਿੰਡ ਅੱਧੇ ਪਿੰਡ ਦੀਆਂ ਕਰਾ ਲੈਣਗੇ ਅੱਧੇ ਪਿੰਡ ਦੇ ਮਾਲਕ ਬਣ ਜਾਣਗੇ ਜੇ ਅੱਧੇ ਪਿੰਡ ਦੀਆਂ ਗਰਦੌਰੀਆਂ ਕਰਾ
ਹਾਂ
ਐਂ ਕਿਵੇਂ ਹੋ ਜਾਣਗੀਆਂ ਐਂ ਕਿਵੇਂ ਹੋ
ਲੈਣਗੇ ਜਾਲੀ
ਹਾਂ
ਜਾਣਗੀਆਂ ਸਰ
ਬਣਾ ਲੈਣ ਠੇਕੇ
ਜਾਲੀ ਸਭ ਕੁਝ ਚੱਲਦਾ
ਨਜਾਇਜ਼ ਜਾਲੀ ਕਾ- ਅਹ ਗਰਦੌਰੀਆਂ ਹੋ ਜਾਣਗੀਆਂ ਜੀ ਜਿਨ੍ਹਾਂ ਨੇ ਤਿੰਨ ਵਾਰ ਕੇਸ ਪਾਇਆ ਗਰਦੌਰੀਆਂ ਦਾ ਤਿੰਨੇ ਵਾਰ ਇਹ ਹਾਰੇ ਨੇ ਜੀ ਉਹ ਕੇਸ।
ਜੇ ਕੋਈ ਠੇਕੇ ਤੇ ਜ਼ਮੀਨ ਲੈਂਦਾ ਉਹਦੀ ਗਰਦੌਰੀ ਬਣ ਜਾਂਦੀ ਹੈ ਲਾ ਜਾਂਦੀ ਹੈ ਜੀ ਗਰਦੌਰੀਆਂ ਦਾ ਕੀ ਮਤਲਬ?
ਨਹੀਂ ਹਾਰੇ ਤਾਂ ਦੱਸ ਦਿਓ ਹੁਣ ਵੀ ਪਾਇਆ ਹੋਇਆ ਹੁਣ ਵੀ ਤਿੰਨ ਵਾਰ ਕੇਸ ਪਾ ਕੇ ਹਾਰੇ ਹੋ ਸਾਡੇ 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 ਨਾਲ ਗਰਦੌਰੀਆਂ ਚੜੀਆਂ ਹੋਈਆਂ ਨੇ ਤੁਸੀਂ ਪਾਉਂਦੇ ਥੋੜੀ ਸੀ ਕੇਸ ਹਾਰਦੇ ਹੋਗੇ।
ਫਿਰ ਉਹ ਅਸੀਂ ਇਹੋ ਕਰਾਂਗੇ। ਸਾਡੀ ਜਦੋਂ ਜ਼ਮੀਨ ਪੂਰੀ ਹੈ ਹਾਰਾਂਗੇ ਫਿਰ ਹਾਰਾਂਗੇ ਜਿੱਤਾਂਗੇ ਵੀ ਹੈ ਫਿਰ ਤੁਹਾਡੇ ਅ, ਜੇ ਤੁਸੀਂ ਨਜਾਇਜ਼ ਕਰੋਗੇ ਫਿਰ।
ਨਾ ਹੁਣ ਆਖਰ ਦੇ ਵਿੱਚ ਆਪਾਂ ਨਾ ਕੀ ਹੁਣ ਫਿਰ ਕੀ ਚੱਲੂਗਾ ਜੀ ਅੱਗੇ ਚਾਰ ਪਊਗਾ ਕਿ
ਸਰ ਨਹੀਂ ਪੈਂਦਾ ਜੀ ਅਸੀਂ ਨਹੀਂ ਪਾਉਣ ਦਿੰਦੇ ਹੈਗੇ। ਚਾ ਸਾਡੇ ਨਾਲ ਸ਼ਰੇਆਮ ਨਜਾਇਜ਼ ਧੱਕਾ ਹੋ ਰਿਹਾ ਜੀ ਅਸੀਂ ਨਹੀਂ ਹੋਣ ਦਿੰਦੇ ਹੈਗੇ।
ਅੱਛਾ ਇੱਕ ਹੋਰ ਕਹਿੰਦੇ ਨੇ ਵੀ ਅਸੀਂ 5 ਸਾਲ ਤੋਂ ਪਾ ਰਹੇ ਹਾਂ ਉਰੇ।
ਸਰ ਜਮੇ ਸ਼ਰੇਆਮ ਝੂਠ ਹੈ ਜੀ ਸ਼ਰੇਆਮ ਝੂਠ ਹੈ ਜੀ।
ਜੇ ਪੁੱਛੋ ਜੀ ਆ ਸਾਰੇ ਗਵਾਂਢੀਆਂ ਨੂੰ ਪੁੱਛੋ ਵੀ ਐਤਕੀ ਟੋਆ ਪੱਟਿਆ ਇਹਨਾਂ ਨੇ ਸਾਰੇ ਗਵਾਂਢੀਆਂ ਨੂੰ ਪੁੱਛੋ ਵੀ ਟੋਆ ਕਾਹ ਸਾਲ ਦਾ ਪਾਲ ਰਹੇ ਨੇ
ਜਮੇ ਸ਼ਰੇਆਮ ਝੂਠ ਹੈ। ਸ਼ਰੇਆਮ ਨਜਾਇਜ਼।
ਕਿੰਨਾ ਟਾਈਮ ਹੋ ਗਿਆ ਜੀ ਪਾਉਂਦਿਆਂ ਨੂੰ?
ਇਹਨਾਂ ਨੂੰ ਨੀ ਪਤਾ ਜੀ ਆਹ, ਉਹ ਇਹਨਾਂ ਨੂੰ ਪੁੱਛੋ ਗਵਾਂਢੀ ਦੇ ਜਿਹੜੇ ਵੱਟਦੇ।
ਹਾਂਜੀ।
ਪੰਜ ਨਹੀਂ ਵੀਰੇ 50 ਕਹੋ।
ਨਾਲੇ ਇਹ ਪੁੱਛੋ ਜੀ ਵੀ
ਹਾਂਜੀ ਤੁਸੀਂ ਗੁਆਂਢੀ ਹੋ ਜੀ? ਆਪਣਾ?
ਆਪਣਾ ਤੁਸੀਂ ਗਵਾਂਢੀ ਹੋ ਜੀ ਲਵੇ ਇਹਨਾਂ ਦੇ?
ਹਾਂਜੀ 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 ਨਾ ਗੁਆਂਢੀ ਜੀ ਰਿਸ਼ਤੇਦਾਰਾਂ ਇਹ ਤਾਂ ਜੀ ਜਦੋਂ ਦੇ ਉਰੇ ਆਏ ਨੇਗੇ 83 ਦੇ ਕਦੋਂ ਦੇ ਆਏ ਨੇ ਜੀ ਇਹ, ਉਦੋਂ ਦੇ ਪਾਉਂਦੇ ਨੇ।
ਇਹਨਾਂ ਨੂੰ ਚਾਰ ਚਾਰ ਪਾਉਂਦੇ ਨੂੰ ਕਿੰਨੇ ਸਾਲ ਹੋ ਗਏ ਇਹਨਾਂ ਨੂੰ? ਹਾਂ। ਹੂੰ
ਮੈਂ ਉਰੇ ਆਉਂਦਾ ਜੀ ਰੋਜ਼।
ਪੰਜ ਸਾਲ ਹੋ ਗਏ ਚਾਰ ਪਾਉਂਦਿਆਂ
ਪੰਜ ਸਾਲ ਹੋ ਗਏ ਚਾਰ ਪੰਜ
ਪੰਜ ਸਾਲ ਜਿੰਨਾ ਚਿਰ ਚਾਰ ਨੂੰ ਸ਼ੁਰੂ ਹੋਇਆ ਹੈ?
ਹਾਂਜੀ ਹਾਂ ਜਦੋਂ ਦਾ ਚਾਰ ਸ਼ੁਰੂ ਹੋਇਆ ਹੈ, ਜਦੋਂ ਦਾ ਚਾਰ ਦਾ ਪਾਉਣਾ ਸ਼ੁਰੂ ਹੋਇਆ ਹੈ, ਉਦੋਂ ਦੇ ਉਰੇ ਹੀ ਪਾਉਂਦੇ ਨੇ ਜੀ ਇਹ ਚਾਰ
ਅੱਛਾ। ਹਾਂ।
ਬਾਕੀ ਇਹਨਾਂ ਦੀ 8 ਕਨਾਲ 10 ਮਰਲੇ ਜ਼ਮੀਨ ਲਈ ਹੋਈ ਹੈ।
ਉਹ ਹੈਗੀ ਹੈ ਜੀ ਉੱਥੇ ਉਹ ਤਾਂ ਓਡੀ ਦੂਰ ਪਈ ਹੈ ਜੀ।
8 ਕਨਾਲ 10 ਮਰਲੇ ਉੱਥੇ ਪੂਰੀ ਹੈ।
ਪੂਰੀ ਹੈ?
ਹਾਂ। ਜਦੋਂ ਮਰਜ਼ੀ ਕਹੀ ਕਮਲਾ ਲੈਣਾ
ਫਿਰ ਹੁਣ
ਸਾਡੇ ਕੌਣ ਲੈਂਦਾ
ਹੁਣ ਫਿਰ ਚਾਰ ਪਾਉਣ ਤੋਂ ਤਾਂ ਰੋਕਤੇ।
ਨਾ ਜੀ ਕੋਈ ਨਾ ਕੋਈ ਨਾ ਧੱਕੇਸ਼ਾਹੀ ਹੈ ਧੱਕੇਸ਼ਾਹੀ ਹੈ
ਕੋਈ ਜੀ ਕੋਈ ਜੀ ਪਾਈ ਖੜੇ ਸਾਡਾ 2 ਲੱਖ ਦਾ ਜਿਹੜਾ ਨੁਕਸਾਨ ਹੋ ਗਿਆ ਕਰ ਲਿਆ ਸੀ
ਧੱਕੇਸ਼ਾਹੀ ਹੈ ਜੀ ਇਹ ਹੋਰ ਕੀ ਹੈ ਜੀ ਫਿਰ?
ਹੈ ਜੀ।
ਇਹਨਾਂ ਦਾ ਪੁਲਿਸ 'ਚ ਵੀ ਫੋਨ ਜਾਂ ਥਾਣੇ 'ਚ ਉੱਥੇ ਫੌਜ ਚੋਂ ਕਰਾ ਦਿੰਦੇ ਨੇ।
ਧੱਕੇਸ਼ਾਹੀ ਹੈ ਜੀ ਇਹ
ਸਾਰੇ ਕਿਤੇ ਅਗਲੇ ਦੇ ਚੱਲਦਾ
ਸਰ ਆ ਕੇ ਤੁਸੀਂ ਸਾਡੀ ਜੀਰੀ
ਇਹ
ਜੀ ਬਸ
ਦੀ ਸੁੱਕਦੀ ਦੇਖੋ ਸਾਡੀ ਜੀਰੀ ਸੁਕਾ ਰਹੇ ਨੇ ਫੌਜੀ ਸਾਹਿਬ ਇੱਥੇ ਨਹੀਂ ਇਹ ਇਕੱਲੀ
ਫੌਜਦਾਰੀ ਦਾ
ਅਸੀਂ ਕਿਉਂ ਸਿਖਾ ਰਹੇ ਜੀ
ਲੇਡੀ ਦਾ ਫਾਇਦਾ ਚੱਕ ਰਹੇ ਨੇ ਸਾਡੀ ਜੀਰੀ ਦੇਖੋ ਸੁੱਕੀ ਪਈ।
ਅਸੀਂ ਕਿਹੜਾ ਮੋਟਰ
ਇਹਨਾਂ
ਜੀਰੀ ਅਸੀਂ ਕਿਹੜਾ
ਚਲਾ
ਦੀ ਆਪਦੀ ਜੀਰੀ ਦੇਖ ਲਓ ਤੇ ਸਾਡੀ ਜੀਰੀ ਦੇਖ ਲਓ ਚੱਲ ਕੇ
ਬੋਰ ਤੋਰ ਮਾਰਿਆ ਜੀ ਅਸੀਂ ਨਾਲੇ ਚੋਂ ਪਾਈਪ ਦੱਬਿਆ ਹੋਇਆ ਜੀ।
ਨਾਲੇ ਚ
ਆਂਟੀ ਗਵਾਂਡੀਆਂ ਤੋਂ ਜਦੋਂ
ਅਸੀਂ
ਰਮਾਉਣੇ ਅਸੀਂ ਵੀ
ਠੇਕੇ ਤੇ ਨਹੀਂ ਲਈ ਜੀ ਤਾਂ ਦੇਖੋ ਆਇਆ ਸਾਲ
3 ਸਾਲ ਹੋ ਗਏ ਜੀ।
ਠੇਕੇ ਤੇ ਲੈਣ ਤੋਂ ਰੋਕਿਆ ਕਿਹਨੇ ਨੇ
3 ਸਾਲ ਹੋ ਗਏ ਜੀ ਇਹਨਾਂ ਨੇ ਬੋਰ ਬੰਦ ਕਰੇ ਨੂੰ
ਅਸੀਂ ਕੀ ਅੱਛਾ ਸਾਰੇ
ਰੋਕਿਆ ਕਿਹਨੇ ਨੇ ਉਹ ਵੀ ਦੱਸ ਦੋ
ਕਨੈਕਸ਼ਨ ਨੂੰ ਜਿੰਦਾ ਲਾਏ ਨੂੰ ਜੀ। ਅਸੀਂ ਨਾਲੇ ਚੋਂ ਪਾਣੀ
ਅਸੀਂ ਬਾਹਾਂ ਫੜ ਲਈਆਂ ਸਾਰੇ ਪਿੰਡ ਦੀਆਂ
ਬਾਹਾਂ ਹੀ ਫੜੀਆਂ ਨੇ ਜਦੋਂ ਇੱਥੇ ਬਾਹਾਂ ਫੜ ਫੜ ਕੇ ਲਿਆ ਸਕਦੇ ਹੋਗੇ
ਲਾ ਕੇ ਇਹਨਾਂ ਦੀ ਜ਼ਮੀਨ ਠੇਕੇ ਤੇ ਚੜ੍ਹਦੀ ਸੀ ਅਸੀਂ ਨਾਲੇ ਚੋਂ ਮਾਰੇ ਤੀ ਇਸ
ਬਣਾਓ ਕਿਸੇ ਨਾਲ
ਬਾਹਾਂ ਫੜਾਈਆਂ ਨੀ ਤੁਸੀਂ
ਸਾਲ ਇਹਨਾਂ ਦੀ ਜ਼ਮੀਨ ਠੇਕੇ ਤੇ ਚੜੀ ਨਹੀਂ ਜੀ।
ਜੇ ਕਿਸੇ ਨਾਲ ਕੋਈ ਬਣਦੀ ਹੋ ਫੇਰ ਨਹੀਂ ਰਮਾਉਣ ਦੇਊ ਅਗਲਾ
ਇਸ ਸਾਲ ਇਹ ਸਾਡੇ ਨਾਲ ਇਹ ਕ- ਹਾਲ ਕਰ ਰੱਖੇ ਜੀ ਇਹਨਾਂ ਨੇ।
ਤੁਸੀਂ ਕਿੱਥੋਂ ਰਮਾਉਣੇ ਹੁਣ?
ਹੁਣ ਅਸੀਂ ਨਾਲੇ ਚੋਂ ਜੀ ਜਾਂ ਆਂਢੀਆਂ ਗੁਆਂਢੀਆਂ ਨੇ ਮੋਟਰਾਂ ਛੱਡਦੇ ਆ ਜੀ ਹਾਂ
ਸਰ ਸਾਡੇ ਇਹ ਨਹਿਰੀ ਖਾ ਨਹਿਰੀ ਪਾਣੀ ਨਹੀਂ ਸਾਡੇ ਖੇਤ ਨੂੰ ਲੰਘਣ ਦਿੰਦੇ ਹੈਗੇ।
ਕਿਆ ਖਾਲ ਦਾ ਬੰਦ ਰੱਖਿਆ
ਨਹਿਰੀ ਪਾਣੀ ਅਜੇ ਲਾ ਚਾਲੂ ਨਹੀਂ ਹੋਇਆ ਜੀ ਆ ਬੈਠੇ ਨੇ ਸਾਰੇ ਪੁੱਛੋ ਜੀ।
ਸ਼ਰੇਆਮ ਰੋਕਦੇ ਨੇ ਸਾਨੂੰ ਕਹਿੰਦੇ ਅਸੀਂ ਪਾਣੀ ਨਹੀਂ ਲੰਘਣ ਦਿੰਦੇ ਪਾਣੀ ਲੰਘਣ ਦਿੰਦੇ ਹੋ ਕਿਸੇ ਦੀ ਮੋਟਰ ਦਾ ਨਹੀਂ ਪਾਣੀ ਲੰਘਣ ਦਿੰਦੇ ਤੁਸੀਂ ਸਰ ਜੇ ਅਸੀਂ ਕਹਿੰਦੇ ਤੁਹਾਡੇ ਤੁਹਾਡੇ ਨਾਲ ਇੱਕ ਮਿੰਟ ਤੁਹਾਡੇ ਖੇਤ
ਆਹ ਖਾਲ ਪੱਟਿਆ ਪਿਆ ਸਾਡੇ ਘਰ ਦੀ ਹਾਲਤ ਦੇਖ ਲਓ ਜੀ ਕਰੀ ਹੋਈ।
ਅਸੀਂ ਨਾਲੇ ਚ ਰਮਾਉਣੇ ਆ ਅਸੀਂ ਅਸੀਂ ਰਮਾ ਮਾਟਰ ਦਾ
ਨੂੰ ਆ ਰਿਹਾ ਤੁਹਾਡੇ ਖੇਤ ਨੂੰ ਆ ਰਿਹਾ।
ਆਇਆ ਜੇ ਬਾਰਵੀਂ ਖਾਲ ਦੀਆਂ ਹਾਂ ਹਾਂ
ਤੁਸੀਂ ਇੱਕ ਮਿੰਟ ਇਹਦੇ ਵਿੱਚੋਂ ਲੋਕਾਂ ਦੀਆਂ ਮੋਟਰਾਂ ਤੋਂ ਤੁਹਾਡੇ ਖੇਤ ਨੂੰ ਪਾਣੀ ਲੱਗ ਰਿਹਾ ਸਕਦਾ ਫਿਰ ਸਾਡੇ ਨੂੰ ਕਾਹਤੋਂ ਨਹੀਂ ਲੱਗ ਸਕਦਾ ਕਿਉਂ ਨਹੀਂ ਲੰਘਣ ਦਿੰਦੇ ਪਾਣੀ ਇੱਥੋਂ ਦੀ
ਕਿਆ ਸਾਡੇ ਘਰ ਡੇਗਣਾ ਹੈ, ਘਰ ਡੇਗਣਾ ਸਾਡਾ
ਸਾਨੂੰ ਅਗਲਾ ਮੂਹਰਲਾ ਹਟਾ ਲੈ। ਸਾਨੂੰ ਅਗਲਾ ਮੂਹਰਲਾ ਹਟਾ ਦੇ। ਅਸ- ਸਾਨੂੰ ਮੂਹਰਲਾ ਹਟਾ ਦੇ ਆ ਦੇਖ ਲਓ ਕੀ ਕੁਛ
ਹਟਾ ਨੂੰ ਦੇਖੋ ਤੇ ਸਾਡੀ ਵੀ ਦੇਖੋ ਕੀਰਤਾ ਜਾ
ਖਾਲ ਵਿੱਚ ਦੀ ਜਾਈ ਮੜਾ ਜਾ ਖਾਲ ਬੰਦ ਕਰਾਂਗੇ ਅਸੀਂ ਪਹਿਲਾਂ ਵੇਖੋ ਨਕਸ਼ਾ ਦਿਖਾਓ ਜੀ
ਆਹ ਦੇਖੋ ਸਰ ਨਹਿਰੀ ਨਹਿਰੀ ਖਾਲ ਪਾਣੀ ਬੰਦ ਕਰਨ ਤੇ ਧਮਕੀਆਂ ਦਿੰਦਾ।
ਦਿਖਾਓ ਨਕਸ਼ੇ
50 ਸਾਲ ਪਹਿਲਾਂ ਕਿੱਥੇ 50 ਸਾਲ ਪਹਿਲਾਂ ਕਿਵੇਂ ਸੀਗਾ?
ਦਿਖਾ ਦਿਓ ਨਕਸ਼ਾ ਦਿਖਾ
50 ਸਾਲ ਪਹਿਲਾਂ ਦਾ ਖਾਲ ਪੁਰਾਣੀਆਂ ਪੜੋਲੀਆਂ ਨਿਕਲੀਆਂ ਨੇ ਪੁਰਾਣਾ ਖਾਲ ਆ ਇਹ।
ਮੈਡਮ ਕਿਸੇ ਸਬੂਤ ਗੱਲ ਕਰੋ ਕੋਈ ਪ੍ਰੂਫ ਤਾਂ ਦਿਓ ਇਹਨਾਂ ਨੂੰ ਜੇ ਤੁਹਾਡੇ ਨਕਸ਼ੇ 'ਚ ਹੈ ਲੈ ਕੇ ਆਓ ਦੋ ਮਿੰਟ ਦੋ ਮਿੰਟਾਂ 'ਚ ਲੈ ਕੇ ਆਓ।
ਪ੍ਰੂਫ ਸਾਡੇ ਕੋਲ ਸਾਰੇ ਨੇ ਸਾਡੇ ਪ੍ਰੂਫ ਕੋਰਟ 'ਚ ਵੀ ਲੱਗੇ ਹੋਏ ਨੇ ਪੁਲਿਸ ਨੂੰ ਵੀ ਦਿੱਤੇ ਹੋਏ ਨੇ ਜੀ ਤੁਸੀਂ ਆ ਕੇ ਪਹਿਲਾਂ ਇਹਨਾਂ ਦੀਆਂ ਜੀਰੀਆਂ ਦੇਖੋ ਤੇ ਸਾਡੀਆਂ ਦੇਖੋ ਸ਼ਰੇਆਮ ਨਜਾਇਜ਼ ਧੱਕਾ ਕਰ ਰਹੇ।
ਕਿੱਥੇ ਹੈ ਜੀ ਜੀਰੀ ਤੁਹਾਡੀ?
ਸਾਡੀ ਜੀਰੀ ਸੁੱਕਦੀ। ਉਹਨਾਂ ਦੀਆਂ ਜੀਰੀਆਂ ਪਾ ਰਹੀਆਂ ਸਨ ਸਾਡੀ ਜੀਰੀ ਸੁੱਕਣ ਲੱਗ ਰਹੀ ਹੈ ਦੇਖੋ ਸਾਡੀ ਜੀਰੀ ਤੁਸੀਂ।
ਅੱਛਾ ਇੱਕ ਚੀਜ਼ ਉਹ ਕਹਿੰਦੇ ਨੇ ਉਹ ਕਹਿੰਦੇ ਵੀ ਅਸੀਂ ਵੀ ਨਾਲੇ ਚੋਂ ਚੱਕ ਰਹੇ ਹਾਂਗੇ। ਪਾਣੀ ਵੀ ਨਾਲੇ ਚੋਂ ਚੱਕ ਕੇ ਪਾ ਰਹੇ ਹਾਂ ਕਹਿੰਦੇ।
ਸਰ ਨਹੀਂ ਫਿਰ ਸਰ ਸਾਨੂੰ ਵੀ ਕਿਉਂ ਨਹੀਂ ਲੰਘਾਉਣ ਦਿੰਦੇ ਹੈਗੇ? ਨਹਿਰੀ ਖਾਲ ਬੰਦ ਕਰ ਰਹੇ ਨੇਗੇ। ਨਹਿਰੀ ਖਾਲ ਦੇ ਵਿੱਚ ਦੀ ਪਾਣੀ ਨਹੀਂ ਲੰਘਣ ਦਿੰਦੇ ਹੈਗੇ।
ਨਹਿਰੀ ਖਾਲ ਹੈ?
ਹਾਂਜੀ ਨਹਿਰੀ ਖਾਲ ਆਈ ਉਹ। ਸਰ ਆਹ ਦੇਖੋ ਸਾਡੀ ਜੀਰੀ ਸੁੱਕਣ ਲੱਗ ਰਹੀ। ਇਹ ਕਿਉਂ ਨਹੀਂ ਦਿਖ ਰਹੀ ਹੈਗੀ?
ਆ ਮੱਕੀ ਵੀ ਛੋਟੀ ਆ ਬਈ
ਸਾਡੀ ਆਈ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਕਿਹਦੇ ਬਾਰੇ ਜੀ?
ਜੋ ਕਹਿ ਦੋ ਸਾਲਾਂ ਵੀ ਜੀਰੀ ਸੁੱਕ ਰਹੀ ਹੈ ਸਾਡੀ।
ਨਹੀਂ ਮੈਂ ਤਾਂ ਪੱਤਰਕਾਰ ਬੋਲੇ ਬੋਲਿਆ ਨਹੀਂ ਕਿਤੇ। ਉਹ ਬੋਲਦਾ ਹੁੰਦਾ ਸਾਡਾ ਅੱਠ ਇਕੱਤਰ।
ਸਰ ਜੀਰੀ ਤਾਂ ਸਰੇਆਮ ਹੀ ਦਿਖ ਰਹੀ ਹੈ।
ਹੁਣ ਇਹ ਜੀਰੀ ਦਿਖਾ ਰਹੇ ਨੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਇਹ ਤਾਂ ਅਸੀਂ ਦੋਏ ਧਿਰਾਂ ਨੂੰ ਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਪਿੰਡ ਦਾ ਮਸਲਾ ਹੈ ਠੀਕ ਹੈ। ਦੋਨੇ ਧਿਰਾਂ ਦੇਖ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਨੇ ਉਹਨਾਂ ਤੇ ਮਤਲਬ ਵਿਸ਼ਵਾਸ ਕਰਨ।
ਠੀਕ ਹੈ ਠੀਕ ਹੈ ਚੰਗਾ
ਵਿਸ਼ਵਾਸ ਕਰਕੇ ਕਿਉਂਕਿ ਇਹਨਾਂ ਦਾ ਵੀ ਵਾਹਣ ਹੈ ਉੱਥੇ ਉਹ ਮੁੰਡੇ ਦਾ ਵੀ ਵਾਹਣ ਹੈ ਠੀਕ ਹੈ।
ਚਲੋ
ਵੀ ਦੋਏ ਕੋਈ ਬਹਿ ਕੇ ਗੱਲਬਾਤ ਕਰਕੇ ਜਿਵੇਂ ਵੀ ਰਾਜੀ ਬੰਦਾ ਹੁੰਦਾ ਹੈ, ਦੋਵਾਂ ਦੀ ਫਸਲ ਹੁੰਦੀ ਹੋ ਜੂਗੀ।
ਹਾਂ ਬਸ ਬਸ ਇਹ ਗੱਲ ਹੈ ਰਾਜੀ ਬੰਦਾ ਉਹਦਾ ਬੈਠ ਕੇ ਕਰੋ
ਠੀਕ ਆ।
ਠੀਕ ਹੈ। ਹੁਣ ਤਾਂ ਮਤਲਬ ਇਹ ਹੈ ਵੀ ਉਹ ਚਾਰ ਪਾ ਲੈਣ ਇਹ ਉਹ ਕਰ ਲੈਣ।
ਬਹਿ ਬਹਿ ਕੇ ਗੱਲ ਕੀ ਹੈ ਉਹਦੇ ਨਾਲ ਹਾਂ ਬਹਿ ਕੇ।
ਕਰ ਲਓ ਜਦੋਂ ਮਰਜ਼ੀ ਦੇਖੋ ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ ਆਪਦੇ ਜਿਹੜੀ ਸ- ਤੁਹਾਨੂੰ ਸਹੀ ਲੱਗਦੀ ਹੈ ਗੱਲ ਕਰ ਲਓ
ਉਹ ਤਾਂ ਦੇਖੋ ਜੀ ਇਹਨਾਂ ਨੂੰ ਕਹਿਤਾ ਵੀ ਕੋਈ ਗੱਲ ਨਹੀਂ ਜਿਵੇਂ ਤੁਸੀਂ ਕਹੋਗੇ ਠੀਕ ਹੈ ਉਵੇਂ ਹੋ ਜਾਊਗਾ ਅਸੀਂ ਫੌਜੀ ਸਾਹਿਬ ਸਾਹਿਬ ਵੀ
ਹਾਂਜੀ।
ਜਿੰਨਾ ਮਰਜ਼ੀ ਵਧਾਈ ਜਾਓ ਜੀ ਦੇਖੋ ਇਹਨੂੰ
ਉਹਨੇ ਪਿਆਰੇ ਨੇ ਸਾਨੂੰ ਇਹ ਵੀ ਉਹਨਾਂ ਪਿਆਰੇ
ਠੀਕ
ਤਾਂ ਵਧਾਈ ਜਾਣ ਚ ਚਾਹੇ 10 ਸਾਲ ਚਾਹੇ 20 ਸਾਲ ਵਧਾਈ ਜਾਣ ਵਧੀ ਜਾਊਗਾ। ਪਰ ਜਦੋਂ ਹੁਣ ਸਾਰੇ ਬੰਦੇ ਤਿਆਰ ਨੇ ਪਿੰਡ ਤਿਆਰ ਹੈਗਾ ਇਹ ਵੀ ਬਹਿ ਜਾਣ ਵੀ ਭਾਈ ਦੇਖਾ ਜੀ ਦੋ
ਨਾ ਪੁੱਤ ਹੱਥ ਨਾ ਮਾਰੇ ਤੂੰ ਕੁੱਟਦਾ
ਸਰ ਬੈਠਣਗੇ ਤਾਂ
ਕਿਉਂ ਜੀ?
ਜਿਹੜਾ ਫਿੱਟ ਬੈਠ ਦਾ ਕਰ ਲੈਣ
ਫੌਜੀ ਸਾਹਿਬ ਜਦੋਂ ਆ ਕੇ ਬੈਠੇ ਸੀ ਉਦੋਂ ਪਿੰਡ ਦੀ ਪੰਚਾਇਤ ਕਿੱਥੇ ਸੀਗੀ?
ਕਦੋਂ ਬੈਠੇ ਤੇ ਜੀ ਸਾਨੂੰ ਤਾਂ ਇਹ ਨਹੀਂ ਪਤਾ ਕਦੋਂ ਬੈਠੇ ਤੇ ਫਿਰ ਇਹ ਤਾਂ ਹੁਣ ਤੁਹਾਨੂੰ ਅਸੀਂ ਤਾਂ ਹੁਣ ਕਹਿੰਦੇ ਫਿਰ ਇਹਦਾ ਮਤਲਬ ਬੈਠਣ ਦੀ
ਸਰ ਸਰਪੰਚ ਸਾਹਿਬ ਨੂੰ ਪੁੱਛੋ। ਸਰਪੰਚ ਸਾਹਿਬ ਨੂੰ ਪੁੱਛੋ ਜੀ
ਚਲੋ ਦੁਬਾਰੇ ਬਹਿ ਜਾਓ ਜੀ।
ਇਹਦਾ ਮਤਲਬ ਬੈਠਣ ਦੀ ਲੋੜ ਹੀ ਨਹੀਂ ਫਿਰ
ਸਰ ਫੌਜੀ ਸਾਹਿਬ ਬੈਠਣਗੇ ਮੈਂ ਇਹਨਾਂ ਨਾਲ ਕੀ ਬੈਠਾਂਗੀ ਮੈਂ ਮੈਂ 50 ਬੰਦਿਆਂ 'ਚ ਮੈਂ ਲੇਡੀਜ਼ ਕੀ ਬੈਠੂਗੀ
ਅੱਛਾ, ਕਦੋਂ ਆਣ ਕਦੋਂ?
ਨਾ ਜੀ ਲੇਡੀਜ਼
ਠੀਕ ਹੈ।
ਫੌਜੀ ਸਾਹਿਬ- ਸਰ ਜਿੰਨਾ ਚਿਰ ਫੌਜੀ ਸਾਹਿਬ
ਉਰੇ ਤੁਸੀਂ ਬੋਲ ਸਕਦੇ ਹੋ 50 ਬੰਦਿਆਂ 'ਚ ਆ ਕੇ
ਅਸੀਂ ਫੌਜੀ ਸਾਹਿਬ ਨੂੰ
ਆਈਏ।
ਉਰੇ ਕਿਹੜਾ ਹੁਣ ਫੌਜੀ ਸਾਹਿਬ ਹੈ ਜੀ ਉਰੇ ਵੀ ਬੋਲੇ ਰਹੇ ਨੇ
ਕਹਿੰਦੇ ਆਂਗੇ ਵੀ ਚੱਲ ਜਦੋਂ ਫੌਜੀ ਸਾਹਿਬ ਆ ਗਏ ਉਦੋਂ ਗੱਲ ਹੋ ਜੂ।
ਲੇਡੀਜ਼ ਸਰਪੰਚ ਨੇ ਜੀ ਕਰਮਜੀਤ ਕੌਰ।
ਹਾਂ।
ਉਹ ਕੋਈ ਐਸੇ ਬੰਦੇ ਨਾ ਕੋਈ ਆਪਾਂ ਕਿਸੇ ਨੂੰ ਕੋਈ ਬੰਦਾ ਮੂੰਹ 'ਚ ਨਹੀਂ ਪਾਉਂਦਾ ਲੇਡੀਜ਼ ਸਰਪੰਚ ਨੇ ਸਭ ਦੀ ਸੁਣਨਗੇ ਜੀ ਉਹ ਸਰਪੰਚ ਕਾਹਦੇ ਨਾਲ ਸਾਰੇ ਪਿੰਡ
ਐ ਥੋੜਾ ਵੀ ਵੀ ਸਰਪੰਚ ਦੇ ਘਰੇ ਅਸੀਂ ਕਿਤੇ ਹੋਰ ਇਹਨਾਂ ਨੂੰ ਕਹਿੰਦੇ ਬੈਠੋ ਜਿਹੜੀ ਗੱਲ ਪਸੰਦ ਹੈ ਫੌਜੀ ਸਾਹਿਬ
ਸਰ ਇਹ ਤਾਂ ਜੀ ਸਾਰੇ ਇਹ ਤਾਂ
ਨੇ ਚੁਣੇ ਨੇ
ਨਾਲ ਫੋਨ ਕਰ ਲੈਣ
ਸਾਰੇ ਬੰਦੇ ਨੇਗੇ।
ਲਓ ਜੀ
ਮੈਂ ਇਕੱਲੀ ਲੇਡੀਜ਼ ਇਹਨਾਂ ਨਾਲ ਕੀ ਗੱਲ ਕਰੂੰ? ਮੇਰੇ ਹਸਬੰਡ ਆਉਣਗੇ ਜੀ ਉਹ ਗੱਲ ਕਰਨਗੇ ਮੈਂ ਕਿਸੇ
ਗੱਲ ਤਾਂ ਜੀ ਹੁਣ ਇੱਥੇ
ਅੱਜ
ਨਾਲ ਕੋਈ
50 ਬੰਦਿਆਂ
ਵੀ ਕਰ ਰਹੇ
ਉਹ ਵੀ ਸਰ ਉਹਨਾਂ
ਨੂੰ ਗੱਲ ਕਰਨ
ਨੇ ਅੱਜ ਅੱਜ ਵੀ ਉਰੇ ਆ ਕੇ
ਨੇ ਛੁੱਟੀ ਕੱਟ ਕੇ ਗਿਆ ਤਾਂ ਹਜੇ 15 ਦਿਨ ਹੋਏ ਨੇ ਉਦੋਂ ਕਿਉਂ ਨਹੀਂ ਗੱਲ ਕਰੀ ਬਹਿ ਕੇ ਕਿਸੇ ਨੇ
ਹੁਣ ਤਾਂ 50 ਬੰਦਿਆਂ ਨੂੰ ਨਹੀਂ ਗੱਲ ਕਰਨ ਦੇ ਰਹੇ ਮੈਡਮ ਹੁਣ ਗੱਲ।
ਚਲੋ ਜੀ ਫਿਰ ਰੌਲੇ ਰੱਖੋ ਫਿਰ ਹੋਰ ਕੀ ਹੈ ਫਿਰ ਜੇ ਤੁਸੀਂ ਹਟ ਮੰਨਦੇ ਨਹੀਂ ਗੱਲ। ਤੁਹਾਨੂੰ ਕਹਿੰਦੇ ਵੀ ਕਰ ਲਓ ਗੱਲ ਬੈਠ ਕੇ ਕਦੇ ਤਾਂ ਕਹਿੰਦੇ ਵੀ ਹਾਂਜੀ ਹਾਂਜੀ ਹਾਂਜੀ
ਸਰ ਫੌਜੀ ਸਾਹਿਬ ਨੇ ਇਹੀ ਕਿਹਾ ਸੀ ਨਾ ਵੀ ਜਿੰਨਾ ਚਿਰ ਕੋਰਟ ਦਾ ਫੈਸਲਾ ਨਹੀਂ ਆਉਂਦਾ ਉਹਨਾਂ ਟਾਈਮ ਇਹ ਮੋਟਰ ਚੱਲੀ ਜਾਊਗੀ। ਅਸੀਂ ਤਾਂ ਜੀ ਇਹ ਵੀ ਕਹਿਤਾ ਸੀ ਵੀ ਅਸੀਂ ਬੋਰ ਲਵਾ ਲਿਆ ਸਾਡੇ ਬੋਰ ਤੋਂ ਇਹ ਆਪਦੀ ਫਸਲ ਪਾਲਣ ਲਾਉਣ ਪਾਣੀ। ਅਸੀਂ ਨੇ ਇੰਨੀ ਵੀ ਕਹਿਤਾ ਸੀਗਾ ਸਰ ਉਹ ਬੋਰ 'ਚ ਮੋਟਰ ਫਸੀ ਹੋਈ ਆ ਉਹ ਕਢਵਾਉਣੀ ਆ ਫੌਜੀ ਸਾਹਿਬ ਨੇ ਉਹੀ ਤਾਂ ਕਢਵਾਉਣ ਨੂੰ ਕਿਹਾ ਸੀ ਜਿੱਥੋਂ ਕਲੇਸ਼ ਛੇੜਿਆ ਇਹਨਾਂ ਨੇ।
ਇਹ ਤਾਂ ਉਹ ਚੱਲਦਾ ਨਹੀਂ ਬੋਰ ਉਹ। ਨਹੀਂ ਦੋ ਅੱਜ ਜਦੋਂ ਤੁਸੀਂ ਇੰਨਾ ਕਹਿੰਦੇ ਹੋ ਗੱਲ ਫਿਰ ਤੁਸੀਂ ਦੋ ਜਣੇ ਸਹਿਮਤੀ ਕਰਕੇ ਚਲਾ ਲਓ।